ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਸ਼ੀ ਡਾਕਟਰ ਭੀਮ ਰਾਓ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਸਪਾ ਪ੍ਰਧਾਨ ਐਡਵੋਕੇਟ ਕੇ ਆਰਮਸਟਰਾਂਗ, ਤਾਮਿਲਨਾਡੂ ਸਰਕਾਰ ਮੁਰਦਾਬਾਦ। ਐਡਵੋਕੇਟ ਕੇ ਆਰਮਸਟਰਾਂਗ ਦੇ
ਬੀ ਆਰ ਅੰਬੇਡਕਰ ਸਾਹਿਬ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਬੀ ਆਰ ਅੰਬੇਡਕਰ ਸਾਹਿਬ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। जो बहुजन की बात करेगा, जो बहुजन की बात करेगा,
ਨਿਰਦੇਸ਼ਾਂ ਦੇ ਤਹਿਤ ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਜੋ ਤਾਮਿਲਨਾਡੂ ਦੇ ਪ੍ਰਧਾਨ ਐਡਵੋਕੇਟ ਕੇ ਆਰ ਮਾਲਾ ਵੱਲੋਂ ਜੋ ਇਹ ਰੋਸ ਪ੍ਰਦਰਸ਼ਨ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸਮੁੱਚੀ ਹੀ ਟੀਮ ਦਾ। ਤਾਮਿਲਨਾਡੂ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਘੱਟ ਗਿਣਤੀਆਂ ਤੇ ਹਮਲੇ ਕਰਨ ਵਾਲੀ ਸਰਕਾਰ ਮੁਰਦਾਬਾਦ, ਘੱਟ ਗਿਣਤੀਆਂ ਤੇ ਹਮਲੇ ਕਰਨ ਵਾਲੀ ਸਰਕਾਰ ਮੁਰਦਾਬਾਦ, ਮਜ਼ਦੂਰਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ, ਮਜ਼ਦੂਰਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ। ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਘੱਟ ਗਿਣਤੀਆਂ ਤੇ ਹਮਲੇ ਕਰਨ ਵਾਲੀ ਸਰਕਾਰ ਮੁਰਦਾਬਾਦ, ਘੱਟ ਗਿਣਤੀਆਂ ਤੇ ਹਮਲੇ ਕਰਨ ਵਾਲੀ ਸਰਕਾਰ ਮੁਰਦਾਬਾਦ। ਮਜ਼ਦੂਰਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ, ਮਜ਼ਦੂਰਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ। ਤਾਮਿਲਨਾਡੂ ਸਰਕਾਰ ਮੁਰਦਾਬਾਦ। ਐਡਵੋਕੇਟ ਕੇ ਆਰਮਸਟਰਾਂਗ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਐਡਵੋਕੇਟ ਕੇ ਆਰਮਸਟਰਾਂਗ ਦੇ ਕਾਤਲਾਂ ਨੂੰ ਫਾਹੇ ਲਾਓ।
ਬਸ ਹੈਗੇ ਆ ਜੀ ਅੰਦਰ, ਉੱਥੇ ਹੈਗੇ ਨੇ ਪੰਜ ਜਣੇ, ਪੰਜ ਜਣੇ, ਪੰਜ ਜਣੇ ਬਹੁਤ ਨੇ।
ਨਹੀਂ ਲਾਏ ਪਿੱਟਣ ਵਾਲੇ, ਜਿਹੜੇ ਉਹਨੂੰ ਪਿੱਟਣ ਦਾ ਨਾਅਰੇ ਲਾਉਣੇ ਸੀ, ਉਹ ਨਹੀਂ ਲੱਗੇ। ਇਹ ਤਾਮਿਲਨਾਡੂ ਦੇ ਸਾਡੇ ਸੂਬਾ ਪ੍ਰਧਾਨ ਸੀ ਕਿ ਉਹਨਾਂ ਦੀ ਹੱਤਿਆ ਕੀਤੀ ਗਈ ਹੈ ਉੱਥੇ, ਤੇ ਅਸੀਂ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਇੱਥੇ ਇਕੱਠੇ ਹੋਏ ਹਾਂ। ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ।
ਅੱਜ ਜਿਹੜੇ ਅਸੀਂ ਮੈਮੋਰੰਡਮ ਦਿੱਤਾ ਡੀਸੀ ਸਾਹਿਬ ਨੂੰ, ਇੱਕੋ ਹੀ ਮੰਗ ਹੈ ਕਿ ਜਿਸ ਸਟੇਟ ਦੇ ਵਿੱਚ ਕਤਲ ਹੋਇਆ ਹੈ, ਜਿਹੜੇ ਮੁੱਖ ਮੰਤਰੀ ਉੱਥੋਂ ਦੇ ਉਹਨੂੰ ਪ੍ਰੋਟੈਕਟ ਕਰ ਰਹੇ ਨੇ, ਉਹਨਾਂ ਨੂੰ ਫਾਹੇ ਲਾਇਆ ਜਾਵੇ, ਵੱਧ ਤੋਂ ਵੱਧ ਸਖਤ ਸਜ਼ਾ ਦਿੱਤੀ ਜਾਵੇ ਔਰ ਉਹਦੀ ਸੀਬੀਆਈ ਇਨਕੁਆਇਰੀ ਹੋਵੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਘਰਸ਼ ਜਾਰੀ ਰਹੇਗਾ।
ਜੇ ਨਾ ਮੰਗਾਂ ਮੰਨੀਆਂ ਤਾਂ ਅਸੀਂ ਤਿੱਖਾ ਸੰਘਰਸ਼ ਕਰਕੇ ਸੜਕਾਂ ਤੇ ਉਤਰਾਂਗੇ।
ਪਿਛਲੇ ਦਿਨੀ 5 ਜੁਲਾਈ ਨੂੰ ਸਾਡੇ ਬਹੁਤ ਹੀ ਮਹਿਰੂਮ ਨੇਤਾ ਆਰਮਸਟਰਾਂਗ, ਉਹਨਾਂ ਦਾ ਬੇਰਹਿਮੀ ਦੇ ਨਾਲ ਕੁਝ ਅਣਪਛਾਤੇ ਲੋਕਾਂ ਨੇ ਉਹਨਾਂ ਦੇ ਘਰ ਦੇ ਬਾਹਰ ਕਤਲ ਕਰ ਦਿੱਤਾ ਹੈ, ਜੋ ਕਿ ਬਹੁਜਨ ਸਮਾਜ ਪਾਰਟੀ ਤਾਮਿਲਨਾਡੂ ਦੇ ਸਾਡੇ ਪ੍ਰੈਜ਼ੀਡੈਂਟ ਸਨ। ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਡੀਸੀ ਸਾਹਿਬ ਦੇ ਰਾਹੀਂ ਰਾਸ਼ਟਰਪਤੀ ਨੂੰ ਮੰਗ ਪੱਤਰ ਦੇਣ ਆਇਆ ਤੇ ਮੇਰੇ ਨਾਲ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਟੀਮ ਆਈ ਹੈ ਤੇ ਅਸੀਂ ਮੰਗ ਕਰਦੇ ਹਾਂ ਰਾਸ਼ਟਰਪਤੀ ਤੋਂ ਕਿ ਸਾਡੇ ਉਹ ਮਹਿਰੂਮ ਨੇਤਾ ਦੀ ਜਿਹੜੀ ਕਾਤਲ ਨੇਗੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ ਤੇ ਉਹਦੀ ਸੀਬੀਆਈ ਜਾਂਚ ਕੀਤੀ ਜਾਵੇ।
5 ਤਰੀਕ ਨੂੰ ਤਾਮਿਲਨਾਡੂ ਸਟੇਟ ਦੇ ਵਿੱਚ ਇੱਕ ਘਟਨਾ ਵਾਪਰੀ ਆ ਵੀ ਉੱਥੇ ਬਹੁਜਨ ਸਮਾਜ ਪਾਰਟੀ ਦਾ ਸੂਬਾ ਪ੍ਰੈਜ਼ੀਡੈਂਟ, ਜਿਹਦਾ ਨਾਂ ਕੇ ਆਰਮਸਟਰਾਂਗ ਸੀ, ਉਹਨੂੰ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੇ ਜਿਹੜੇ ਅਸਲੀ ਕਾਤਲ ਨੇ, ਪੁਲਿਸ ਖੁਦ ਮੰਨਦੀ ਆ ਵੀ ਗ੍ਰਿਫਤਾਰ ਕੀਤੇ ਨੇ ਬੰਦੇ, ਪਰ ਅਜੇ ਅਸਲੀ ਨਹੀਂ ਗ੍ਰਿਫਤਾਰ ਹੋਏ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਜਿਹੜੇ ਅਸਲੀ ਕਾਤਲ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਇਹ ਮਾਮਲਾ ਇਕੱਲੇ ਇੱਕ ਬੰਦੇ ਦੇ ਕਤਲ ਦਾ ਨਹੀਂ ਹੈ, ਪੂਰੀ ਸਟੇਟ ਦਾ ਪ੍ਰੈਜ਼ੀਡੈਂਟ ਸੀ ਤੇ ਬਹੁਜਨ ਮੂਵਮੈਂਟ ਦਾ ਇੱਕ ਚਮਕਦਾ ਸਿਤਾਰਾ ਸੀ, ਜਿਹੜਾ 2006 ਦੇ ਵਿੱਚ ਉਹਨੇ ਚੋਣ ਲੜੀ ਸੀ, ਆਜ਼ਾਦ ਤੌਰ ਦੇ ਉੱਤੇ ਐਮਸੀ ਬਣਿਆ ਸੀ। 2007 ਦੇ ਵਿੱਚ BSP ਦੇ ਸ਼ਾਮਲ ਹੋਇਆ ਤੇ ਸਟੇਟ ਪ੍ਰੈਜ਼ੀਡੈਂਟ ਬਣਿਆ। ਉਹਨੇ ਉੱਥੇ ਦੇ ਲੋਕਾਂ ਨੂੰ ਬਹੁਤ ਵੱਡੀ ਗਿਣਤੀ 'ਚ ਆਪਣੇ ਨਾਲ ਜੋੜਿਆ। 2011 ਦੇ ਵਿੱਚ ਉਹਨੇ ਕੋਲਥਰੂ ਸੀਟ ਦੇ ਉੱਤੋਂ ਐਮ.ਕੇ. ਸਟਾਲਿਨ ਨੂੰ ਚੈਲੰਜ ਕੀਤਾ, ਮੇਰੇ ਨਾਲ ਇੱਥੇ ਚੋਣ ਲੜ। ਐਮ.ਕੇ. ਸਟਾਲਿਨ ਉੱਥੋਂ ਵੱਡਾ ਲੀਡਰ ਹੈ, ਜਿਹੜਾ ਇਸ ਟਾਈਮ ਮੌਜੂਦਾ ਮੁੱਖ ਮੰਤਰੀ ਵੀ ਹੈ, ਡੀਐਮਕੇ ਦਾ ਪ੍ਰੈਜ਼ੀਡੈਂਟ ਹੈ। ਉਹਨੂੰ ਚਾਹੇ ਹਾਰ ਗਿਆ ਸੀ ਉਹ ਕੇ ਆਰਮਸਟਰਾਂਗ, ਪਰ ਫਿਰ ਵੀ ਉਹਨੇ ਤਰੇਲੀਆਂ ਲਿਆਤੀਆਂ ਸੀਆਂ ਐਮ.ਕੇ. ਸਟਾਲਿਨ ਨੂੰ। ਜਦੋਂ ਉਹਦਾ ਕਤਲ ਹੋਇਆ, ਅਸੀਂ ਮਹਿਸੂਸ ਕਰਦੇ ਹਾਂ ਵੀ ਉਹਨੂੰ ਬਹੁਜਨ ਮੂਵਮੈਂਟ ਨੂੰ ਰੋਕਣ ਦਾ ਇੱਕ ਯਤਨ ਹੈ ਇਹ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਬਹੁਜਨ ਮੂਵਮੈਂਟ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ, ਉਹ ਜਿਹੜੇ ਸਾਜ਼ਿਸ਼ਕਾਰੀ ਨੇ ਉਹਨਾਂ ਦਾ ਭਾਂਡਾ ਭੰਨਿਆ ਜਾਵੇ ਤੇ ਉਹਨੂੰ ਸਜ਼ਾਵਾਂ ਮਿਲਣ। ਜੈ ਭੀਮ ਜੀ।